Hoshiarpur ਇਲਾਕੇ ਦੀ ਖੂਬਸੂਰਤੀ ਨੂੰ ਮਾਣਨ ਵਾਸਤੇ ਤੇ ਸੋਹਣੇ ਸੋਹਣੇ ਲੈਂਡਸਕੇਪ ਦਾ ਆਨੰਦ ਮਾਣਨ ਵਾਸਤੇ ਦੋਸਤੋ ਅੱਜ ਪਹੁੰਚੇ ਹਾਂ ਜੀ Hoshiarpur ਜ਼ਿਲ੍ਹੇ ਦੇ ਇੱਕ ਖੂਬਸੂਰਤ ਪਿੰਡ ਨਾਰਾ ਅਤੇ ਡਾਡਾ ਵਿਖੇ। ਨਾਰਾ ਪਿੰਡ ਮਸ਼ਹੂਰ ਹੈ ਜੀ ਆਪਣੀ ਖੂਬਸੂਰਤੀ ਕਰਕੇ। ਇੱਥੇ ਨਾਰਾ ਡੈਮ ਹੈ ਇੱਕ, ਜੋ ਇਰੀਗੇਸ਼ਨ ਡੈਮ ਉਹ ਬਣਿਆ ਹੋਇਆ, ਤੇ ਇਸੇ ਪਿੰਡ ਦੇ ਨਜ਼ਦੀਕ ਪਿੰਡ ਪੈਂਦਾ ਜੀ ਡਾਡਾ, ਤੇ ਉਸ ਡਾਡਾ ਪਿੰਡ ਵਿਖੇ ਅੱਜ ਆਪਾਂ ਇੱਕ ਚੋਅ ਦੇ ਵਿੱਚ ਇਸ ਸੋਹਣੀ ਲੋਕੇਸ਼ਨ ਨੂੰ ਮਾਣਨ ਵਾਸਤੇ ਆਏ ਹਾਂ ਜੀ। ਤੇ ਇਸ ਲੋਕੇਸ਼ਨ ਨੂੰ ਮਾਣਦੇ ਹਾਂ ਤੇ ਨਾਲੇ ਤੁਹਾਨੂੰ ਇਸ ਜਗ੍ਹਾ ਦੇ ਸੋਹਣੇ ਸੋਹਣੇ ਦੀਦਾਰ ਕਰਾਉਂਦੇ ਹਾਂ ਜੀ। ਤੇ ਮੇਰੇ ਨਾਲ ਅੱਜ ਮੇਰੇ ਮਿੱਤਰ ਨੇ ਜੀ, ਨਾਰ 4x4 ਸਾਡਾ ਜੋ ਜੀਪ ਹੈ ਉਹ ਲੈ ਕੇ ਆਏ ਆ। ਆ ਹੁਣ ਇਸ ਸੋਹਣੇ ਜਿਹੇ ਇਲਾਕੇ ਵਿੱਚ ਇਸ ਜੀਪ ਰਾਹੀਂ ਘੁੰਮਦੇ ਹਾਂ, ਨਾਲ ਤੁਹਾਨੂੰ ਪੂਰੇ ਦੇ ਪੂਰੇ ਇਸ ਇਲਾਕੇ ਦੇ ਦੀਦਾਰ ਕਰਾਉਂਦੇ ਆ ਜੀ। ਆਓ ਜੀ। ਲਓ ਜੀ, ਇੱਥੇ ਹੁਣ ਥੋੜ੍ਹਾ ਥੋੜ੍ਹਾ ਨਾ ਪਾਣੀ ਵਾਲਾ ਜੋ ਸੀਨ ਹੈ ਆਉਣਾ ਸ਼ੁਰੂ ਹੋ ਗਿਆ, ਕਿਉਂਕਿ ਪਿੱਛੇ ਸਾਰਾ ਦਾ ਸਾਰਾ ਚੋਅ ਖਾਲੀ ਸੀ, ਸੁੱਕਾ ਸੀ। ਇੱਥੇ ਹੁਣ ਥੋੜ੍ਹਾ ਥੋੜ੍ਹਾ ਵੈਟਲੈਂਡ ਜਿਹੀ ਆਉਣੀ ਮਹਿਸੂਸ ਹੋ ਰਹੀ ਆ ਜੀ। ਤੇ ਆਪਾਂ ਦੋਸਤੋ ਇਸ ਪਾਸੇ ਤੋਂ ਆਏ ਆ ਜੀ। ਇੱਥੋਂ ਤਕਰੀਬਨ ਆਪਾਂ 2-3 ਕਿਲੋਮੀਟਰ ਤੋਂ ਗੱਡੀ ਇਸ ਤਰ੍ਹਾਂ ਹੀ ਚੋਅ 'ਚ ਪਾਈ ਸੀ, ਤੇ ਇੱਥੇ ਇੱਕ ਖੂਬਸੂਰਤ ਲੋਕੇਸ਼ਨ ਸੀ ਜਿੱਥੇ ਬਹੁਤ ਵਧੀਆ ਪਾਣੀ ਚੱਲ ਰਿਹਾ ਸੀ ਜੀ, ਟਰਨ ਜਿਹੀ ਬਣਦੀ ਇੱਥੇ ਖੱਡ ਦੀ। ਉੱਥੇ ਗੱਡੀ ਖੜ੍ਹੀ ਕਰਕੇ ਆਪਾਂ ਹੁਣ ਇੱਥੇ ਥੋੜ੍ਹਾ ਜਿਹਾ ਕੁਕਿੰਗ ਵਾਲਾ ਪ੍ਰੋਗਰਾਮ ਉਹ ਬਣਾਵਾਂਗੇ ਜੀ। ਤੇ ਉਸ ਤੋਂ ਬਾਅਦ ਫਿਰ ਆਪਾਂ ਇਸੇ ਖੱਡ ਦੇ ਨਾਲ ਨਾਲ ਅਗਾਂਹ ਨੂੰ ਜਾਵਾਂਗੇ ਉਸ ਪਹਾੜ ਦੇ ਪਿਛਲੇ ਪਾਸੇ, ਤਾਂ ਕਿ ਅਗਲਾ ਜੋ ਸੀਨ ਹੈ ਉਹ ਵੀ ਆਪਾਂ ਉਹਨੂੰ ਵੀ ਮਾਣ ਸਕੀਏ ਜੀ। ਆਓ ਹੁਣ ਆਪਣੇ ਗੱਡੀ ਕੋਲ ਚੱਲਦੇ ਹਾਂ ਤੇ ਖਾਣ ਪੀਣ ਦਾ ਪ੍ਰੋਗਰਾਮ ਦੋਸਤੋ ਉਹ ਕਰਦੇ ਹਾਂ ਜੀ। ਲਓ ਜੀ, ਇਸ ਸੋਹਣੀ ਜਿਹੀ ਲੋਕੇਸ਼ਨ ਦੇ ਵਿੱਚ ਇਸ ਪਾਣੀ ਦੇ ਕੰਢੇ ਆਪਾਂ ਆਪਣੀ ਗੱਡੀ ਖੜ੍ਹੀ ਕਰ ਲਈ। ਤੇ ਇਸ ਪਾਸੇ ਹੁਣ ਆਪਾਂ ਜੋ ਲੰਚ ਹੈ ਉਹ ਬਣਾਇਆ ਏ, ਤੇ ਆਪਣੇ ਮਿੱਤਰ ਇੱਥੇ ਲੰਚ ਕਰਦੇ ਹੁਣ। ਲੰਚ ਕਰਨ ਤੋਂ ਬਾਅਦ ਆਪਣਾ ਹੁਣ ਪ੍ਰੋਗਰਾਮ ਹੈ ਜੀ ਥੋੜ੍ਹਾ ਜਿਹਾ ਹੋਰ ਉਸ ਪਾਸੇ ਖੱਡ ਦੇ ਵਿੱਚ ਦੀ ਜਾ ਕੇ, ਮਤਲਬ ਇਸ ਪਹਾੜੀ ਦੇ ਪਰਲੇ ਪਾਸੇ ਜਾਣਾ।
ਲਓ ਜੀ, ਇਸ ਲੋਕੇਸ਼ਨ ਦੇ ਉੱਪਰ ਆਪਣਾ ਜੋ ਲੰਚ ਦਾ ਪ੍ਰੋਗਰਾਮ ਸੀ ਤੇ ਕੌਫੀ ਕੂਫੀ ਪੀਣ ਦਾ ਪ੍ਰੋਗਰਾਮ ਸੀ, ਉਹ ਹੋ ਗਿਆ ਸੰਪੰਨ। ਹੁਣ ਆਪਣਾ ਪ੍ਰੋਗਰਾਮ ਹੈ ਜੀ ਉਹ ਸਾਹਮਣੇ ਪਾਸੇ ਖੱਡ ਵਾਲੇ ਪਾਸੇ ਜਾਣ ਦਾ। ਤੇ ਪਿਛਲੇ ਪਾਸੇ ਸ਼ੁਰੂ ਵਿੱਚ ਪਾਣੀ ਨਹੀਂ ਸੀ, ਲੇਕਿਨ ਗਾਂਹ ਪਾਣੀ ਆਉਣਾ ਸ਼ੁਰੂ ਹੋਇਆ ਸੀ। ਹੁਣ ਗਾਂਹ ਤੋਂ ਗਾਂਹ ਜਿੰਨਾ ਗਾਂਹ ਜਾਵਾਂਗੇ ਤੇ ਮਤਲਬ ਪਾਣੀ ਜੋ ਹੈ ਉਹ ਆਪਾਂ ਨੂੰ ਹੋਰ ਮਿਲੇਗਾ ਜੀ। ਹੁਣ ਚੱਲਦੇ ਉਸ ਪਾਸੇ ਤੇ ਖੱਡ ਵਿੱਚ Off-roading ਦਾ ਲੁਤਫ ਲੈਂਦੇ ਆ ਜੀ। ਇੱਥੋਂ ਹੁਣ ਇੱਕ ਲੀਹ ਨਿਕਲਦੀ ਹੈ ਜੀ ਖੱਡ ਤੋਂ ਬਾਹਰ ਵਾਲੇ ਪਾਸੇ ਨੂੰ। ਇੱਥੇ ਹੁਣ ਆਪਾਂ ਖੱਡ ਤੋਂ ਬਾਹਰ ਆ ਗਏ ਜੀ, ਖੱਡ ਇਸ ਪਾਸੇ ਰਹਿ ਗਈ ਤੇ ਹੁਣ ਆਪਾਂ ਖੱਡ ਦੇ ਬਾਹਰ-ਬਾਹਰ ਗੱਡੀ ਪਾ ਲਈ ਹੈ। ਵੈਸੇ ਨਾ ਇੱਥੇ ਇਹੋ ਜਿਹੇ ਬਹੁਤ ਸਾਰੇ ਟ੍ਰੇਲਸ ਹਨ ਜੋ ਖੱਡ ਦੇ ਨਾਲ ਨਾਲ ਜਾਂਦੀਆਂ, ਲੇਕਿਨ ਤੁਸੀਂ ਅਗਾਂਹ ਫਿਰ ਖੱਡ ਜਾ ਕੇ ਤੁਸੀਂ ਗੱਡੀ 'ਚ ਖੱਡ 'ਚ ਪਾ ਸਕਦੇ ਹੋ। ਇਹ ਕਾਫੀ ਜੰਗਲੀ ਜਿਹਾ ਇਲਾਕਾ ਇੱਥੇ ਆ ਗਿਆ। ਇਸ ਪਾਸੇ ਕੋਈ ਮਤਲਬ ਜ਼ਿਆਦਾ ਕਿਸੇ ਦੀ ਆਉਣ ਜਾਣ ਵੀ ਹੈ ਨਹੀਂ। ਦੇਖਦੇ ਹਾਂ ਥੋੜ੍ਹਾ ਹੋਰ ਗਾਂਹ ਜਾ ਕੇ ਗਾਂਹ ਕੀ ਮਾਹੌਲ ਆ ਜੀ। ਸਿਆਲ ਦਾ ਮੌਸਮ ਹੋਣ ਕਰਕੇ ਨਾ ਇੱਥੇ ਹੁਣ ਜ਼ਿਆਦਾ ਹਰਿਆਵਲ ਦੇਖਣ ਨੂੰ ਨਹੀਂ ਮਿਲਦੀ। ਆਹ ਦੇਖੋ ਬੇਰੀਆਂ ਆ, ਸਰਕੰਡਾ ਜਿਹਾ ਸਾਰਾ ਸੁੱਕਿਆ ਸੁੱਕਿਆ ਜਿਹਾ ਹੈ। ਮਾਰਚ ਅਪ੍ਰੈਲ ਮਹੀਨੇ ਵਿੱਚ ਜਾ ਕੇ ਥੋੜ੍ਹੀ ਜਿਹੀ ਹਰਿਆਵਲ ਹੋਊਗੀ, ਅਦਰਵਾਈਜ਼ ਇੱਥੇ ਸਾਰਾ ਹੁਣ ਮਾਹੌਲ ਇਸ ਤਰ੍ਹਾਂ ਸੁੱਕਿਆ ਜਿਹਾ ਮਾਹੌਲ ਆ ਜੀ। ਆਹ ਦੇਖੋ, ਆਪਾਂ ਸ਼ਾਇਦ ਗਾਂਹ ਫਿਰ ਖੱਡ ਵਾਲੇ ਪਾਸੇ ਜਾ ਰਹੇ ਹਾਂ। ਲਓ ਜੀ, ਆਹ ਦੇਖੋ ਗਾਂਹ ਮਾਹੌਲ ਆ ਗਿਆ ਹੁਣ ਫੇਰ ਸਾਫ਼ ਸਾਫ਼। ਇੱਥੇ ਨੂੰ ਪਾਣੀ ਵਾਲਾ ਮਾਹੌਲ ਘਟ ਗਿਆ ਤੇ ਪਥਰੀਲਾ ਜਿਹਾ ਮਾਹੌਲ ਦੋਸਤੋ ਇੱਥੇ ਆ ਗਿਆ ਹੁਣ। ਇਹ ਦੇਖੋ, ਆਹ ਦੋਸਤੋ ਮਾਹੌਲ ਇੱਥੇ। ਆਪਾਂ ਹੁਣ ਇਸ ਪਾਸੇ ਤੋਂ ਆਏ ਹਾਂ ਤੇ ਉਹ ਨੀਚੇ ਖੱਡ ਹੈ ਜੀ, ਤੇ ਖੱਡ ਤੋਂ ਗੱਡੀ ਉੱਪਰ ਚਾੜੀ ਇਸ ਪਾਸੇ ਤੇ ਇੱਥੇ ਗੱਡੀ ਖੜੀ ਕਰਤੀ ਆਪਾਂ ਹੁਣ। ਤੇ ਇੱਥੇ ਹੁਣ ਆਹ ਮਾਹੌਲ ਬਣਦਾ। ਵੈਸੇ ਮੈਂ ਦੇਖਿਆ ਵੀ ਇਹ ਖੱਡ ਮਤਲਬ ਮੁੱਕਦੀ ਨਹੀਂ ਨਾ, ਜਿੰਨਾ ਗਾਂਹ ਤੋਂ ਗਾਂਹ ਜਾਈ ਜਾਓ, ਗਾਂਹ ਤੋਂ ਗਾਂਹ ਇਹਦੀ ਜੋ ਮਤਲਬ ਇਸ ਤਰ੍ਹਾਂ ਅੱਗੇ ਤੋਂ ਅੱਗੇ ਜਾਣ ਬਸ ਰਸਤਾ ਜਿਹਾ ਤੁਹਾਨੂੰ ਮਿਲੀ ਜਾਣਾ ਜੀ।
ਲਓ ਜੀ ਦੋਸਤੋ, ਇੱਥੋਂ ਹੁਣ ਆਪਾਂ ਇੱਥੋਂ ਵਾਪਸ ਮੁੜਨ ਲੱਗੇ ਹਾਂ ਜੀ। ਜਿਸ ਆਪਾਂ ਖੱਡ ਰਾਹੀਂ ਆਏ ਸੀ, ਉਸ ਖੱਡ ਰਾਹੀਂ ਹੁਣ ਵਾਪਸ ਜਾਵਾਂਗੇ। ਤੇ ਹੁਣ ਬਸ ਇੱਥੇ ਦਾ ਮਾਹੌਲ ਦੋਸਤੋ ਖੁੱਲ੍ਹਾ ਖੁੱਲ੍ਹਾ ਇੱਥੇ ਆ ਗਿਆ ਜੀ, ਪਰ ਗਾਂਹ ਤੋਂ ਗਾਂਹ ਜਿੰਨਾ ਮਰਜ਼ੀ ਜਾਈ ਜਾਓ, ਇਸ ਤਰ੍ਹਾਂ ਖੱਡ ਤੁਹਾਨੂੰ ਗਾਂਹ ਤੋਂ ਗਾਂਹ ਮਿਲੀ ਜਾਣੀ ਹੈ ਜੀ। ਸਮਾਂ ਕਾਫੀ ਹੋ ਗਿਆ ਤੇ ਹੁਣ ਆਪਾਂ ਚੱਲਦੇ ਹਾਂ ਵਾਪਸ। ਤੇ ਵਾਪਸੀ ਦੇ ਉੱਪਰ ਜੇ ਕੋਈ ਵਧੀਆ ਹੋਇਆ ਮਾਹੌਲ, ਤੁਹਾਨੂੰ ਜ਼ਰੂਰ ਦਿਖਾਵਾਂਗੇ ਜੀ। ਆਓ ਚੱਲੀਏ ਜੀ। ਦੋਸਤੋ, ਡਾਡਾ ਪਿੰਡ ਜੋ ਕਿ ਜ਼ਿਲ੍ਹਾ Hoshiarpur ਦਾ ਇੱਕ ਬਹੁਤ ਹੀ ਖੂਬਸੂਰਤ ਪਿੰਡ ਹੈ ਜੀ, ਤੇ ਉਸ ਪਿੰਡ ਦੇ ਵਿੱਚ ਇੱਕ ਬਹੁਤ ਹੀ ਖੂਬਸੂਰਤ ਖੱਡ ਹੈ, ਉਹ ਚੱਲਦੀ ਹੈ। ਉਹ ਖੱਡ ਜੋ ਹੌਲੀ ਹੌਲੀ ਅੱਗੇ ਜਾ ਕੇ ਜੋ ਚੋਅ ਦਾ ਰੂਪ ਧਾਰਨ ਕਰ ਜਾਂਦੀ ਹੈ ਜੀ। ਤੇ ਉਸ ਖੱਡ ਦੇ ਵਿੱਚ ਅਸੀਂ ਸਫ਼ਰ ਕੀਤਾ ਆਪਣੇ 4x4 jeep ਰਾਹੀਂ, ਤੇ ਅਸੀਂ ਇੱਕ ਗੱਲ ਮਹਿਸੂਸ ਕੀਤੀ ਭਈ ਇਹ ਬਿਲਕੁਲ ਇੱਕ ਤਰ੍ਹਾਂ ਦਾ ਨਾ ਰਿਮੋਟ ਜਿਹਾ ਇਲਾਕਾ, ਬਿਲਕੁਲ ਸ਼ਾਂਤ ਜਿਹਾ ਇਲਾਕਾ ਹੈ। ਸਾਨੂੰ ਰਾਹ ਵਿੱਚ ਕੁਝ ਨੀਲ ਗਾਈਆਂ ਵੀ ਦੇਖਣ ਵਾਸਤੇ ਮਿਲੀਆਂ, ਜਿਵੇਂ ਮੋਰ ਜਾਂ ਹੋਰ ਪੰਛੀ ਵੀ ਦੇਖਣ ਵਾਸਤੇ ਸਾਨੂੰ ਉੱਥੇ ਜ਼ਰੂਰ ਮਿਲੇ ਆ ਜੀ। ਤੇ ਇਲਾਕਾ ਮਤਲਬ ਵਸੋਂ ਤੋਂ ਦੂਰ ਦੁਰਾਡਾ ਹੋਣ ਕਰਕੇ ਨੇਚਰ ਨਾਲ, ਕੁਦਰਤ ਨਾਲ ਲਬਰੇਜ਼ ਹੈ ਜੀ, ਭਰਪੂਰ ਹੈ। ਤੇ ਬਾਕੀ ਜੀ ਇਸ ਖੱਡ ਵਿੱਚ ਜਿੰਨਾ ਗਾਂਹ ਤੋਂ ਗਾਂਹ ਜਾਈ ਜਾਓ, ਖੂਬਸੂਰਤੀ ਅੱਗੇ ਤੋਂ ਅੱਗੇ ਵੱਧਦੀ ਹੀ ਜਾਂਦੀ ਹੈ। ਤੇ ਅਸੀਂ ਤਕਰੀਬਨ 4-5 ਕਿਲੋਮੀਟਰ ਗਾਂਹ ਤੋਂ ਗਾਂਹ ਆਪਣੀ ਗੱਡੀ ਰਾਹੀਂ ਖੱਡ ਵਿੱਚ ਆਪਣਾ ਸਫ਼ਰ ਕੀਤਾ ਹੈ, ਲੇਕਿਨ ਖੱਡ ਜੋ ਹੈ ਉਹ ਅਜੇ ਵੀ ਹੋਰ ਗਾਂਹ ਤੋਂ ਗਾਂਹ ਜਾ ਰਹੀ ਸੀ। ਤੇ ਸਮਾਂ ਜ਼ਿਆਦਾ ਹੋਣ ਕਰਕੇ ਆਪਣਾ ਉੱਥੋਂ ਆਪਣੇ ਸਫ਼ਰ ਦੀ ਹੁਣ ਮਤਲਬ ਸਮਾਪਤੀ ਕਰਦੇ ਹੋਏ ਹੁਣ ਵਾਪਸੀ ਵਾਲਾ ਸਫ਼ਰ ਆਰੰਭ ਕਰਨ ਲੱਗੇ ਹਾਂ ਜੀ। ਬਾਕੀ ਦੋਸਤੋ, ਜਿੰਨਾ ਕੁ ਦਿਖਾਉਣ ਤੁਹਾਨੂੰ ਕੋਸ਼ਿਸ਼ ਕੀਤੀ ਹੈ ਜੀ, ਤੇ ਜੇ ਤੁਹਾਨੂੰ ਇਹ ਸਾਰਾ ਕੁਝ ਪਸੰਦ ਆਇਆ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਆ ਕੇ ਇਸ ਇਲਾਕੇ ਨੂੰ, Hoshiarpur ਜ਼ਿਲ੍ਹੇ ਦੀ ਖੂਬਸੂਰਤੀ ਨੂੰ ਮਾਣ ਸਕਦੇ ਹੋ। ਨਾਰਾ ਡਾਡਾ ਪਿੰਡ ਹਨ ਜੋ Hoshiarpur ਦੇ ਤਕਰੀਬਨ 5-7 ਕਿਲੋਮੀਟਰ ਦੀ ਵਿਸਿਨਿਟੀ ਦੇ ਵਿੱਚ ਹੀ ਪੈਂਦੇ ਨੇ। ਤੁਸੀਂ ਇੱਥੇ ਆ ਕੇ ਇਸ ਇਲਾਕੇ ਨੂੰ ਮਾਣ ਸਕਦੇ ਹੋ ਜੀ। ਠੀਕ ਹੈ ਦੋਸਤੋ, ਜੇ ਤੁਹਾਨੂੰ ਮੇਰਾ ਵਲੌਗ ਪਸੰਦ ਆਇਆ, ਇਲਾਕਾ ਪਸੰਦ ਆਇਆ, ਤਾਂ ਤੁਸੀਂ ਮੇਰੇ ਵਲੌਗ ਨੂੰ ਲਾਈਕ ਕਰਨਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਕੋਸ਼ਿਸ਼ ਕਰਾਂਗੇ ਤੁਹਾਨੂੰ ਇਸ ਤਰ੍ਹਾਂ ਦੀ ਹੋਰ ਖੂਬਸੂਰਤ ਲੋਕੇਸ਼ਨ ਤੇ ਲੈ ਕੇ ਜਾਈਏ, ਤੁਹਾਨੂੰ ਉਹਨਾਂ ਦੇ ਦੀਦਾਰ ਕਰਾਈਏ ਜੀ। ਇੱਥੇ ਕਰਦੇ ਹਾਂ ਵਲੌਗ ਦੀ ਸਮਾਪਤੀ। ਹੁਣ ਤੁਹਾਨੂੰ ਮਿਲਾਂਗੇ ਨਵੇਂ ਵਲੌਗ ਦੇ ਵਿੱਚ ਨਵੀਂ ਅਪਡੇਟ ਦੇ ਨਾਲ। ਜਦ ਤੱਕ ਲਈ ਸਤਿ ਸ਼੍ਰੀ ਅਕਾਲ।